खन्ना सीवरेज प्रणाली होर मजबूत बनाने के मंतवाल कैबनिट मंत्री श्री सिंह सांध ने ग्रीनलैंड तो निरंकारी पवन तक एक दशमलव एक तीन करोड़ रुपए की लागत नाल करीब एक किलोमीटर की लंबाई वाली सीवरेज की पाइपलाइन पाने के काम की शुरुआत करवाई कैबिनेट मंत्री तरनप्रीत सिंध ने कहा कि इस एरी पिछले लंबे समय तो सवरेज की कोई निकासी न हो बहुत वीड्डी समस्या से जिसका हल इस सीवरेज पाइपलाइन पाउ न हो जाएगा ਇਸ ਸੀਵਰੇਜ ਪਾਈਪ ਲਾਈਨ ਦਾ ਲਾਭ ਇਸ ਇਰੀਏ ਦੇ ਵੱਡੀ ਗਿਣਤੀ ਵਿੱਚ ਰਹਿਣ ਵਾਲੇ ਵਸਨੀਕਾਂ ਅਤੇ ਇੱਥੇ ਸਥਿਤ ਦੋ ਧਾਰਮਿਕ ਸਥਾਨਾਂ RAMGARNIA ਪਵਨ ਅਤੇ ਨਿਰੰਕਾਰੀ ਪਵਨ ਨੂੰ ਹੋਵੇਗਾ। ਇਹ ਕੰਮ 4 ਮਹੀਨੇ ਵਿੱਚ ਮੁਕੰਮਲ ਹੋ ਜਾਵੇਗਾ। ਇਸ ਕੰਮ ਦੇ ਫੰਡ ਜ ਨਗਰ ਕੌਂਸਲ ਖੰਨਾ ਵੱਲੋਂ ਮੁਹੱਈਆ ਕਰਵਾਏ ਜਾ ਚੁੱਕੇ ਹਨ। ਲੰਬੇ ਸਮੇਂ ਤੋਂ ਚੱਲੀ ਆ ਰਹੀ ਹਜ਼ਾਰਾਂ ਪਰਿਵਾਰਾਂ ਦੀ ਮੰਗ ਨੂੰ ਪੂਰਾ ਕੀਤਾ ਜਾ ਰਿਹਾ ਹੈ। ਸੌਂਦ ਨੇ ਕਿਹਾ ਕਿ ਹਲਕਾ ਖੰਨਾ ਵਿੱਚ ਵਿਕਾਸ ਕਾਰਜਾਂ ਦੇ ਬਹੁਤ ਸਾਰੇ ਪ੍ਰੋਜੈਕਟ ਮੁਕੰਮਲ ਹੋਣ ਜਾ ਰਹੇ ਹਨ ਅਤੇ ਬਹੁਤ ਸਾਰੇ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਜਿਨ੍ਹਾਂ ਵਿੱਚੋਂ ਖਾਸ ਤੌਰ ਤੇ ਸੜਕਾਂ ਮંત્રી ਨੇ ਅੱਗੇ ਕਿਹਾ ਕਿ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵਸਨੀਕਾਂ ਨੂੰ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾਉਣ ਲਈ ਵਚਨਬੱਧ ਹੈ ਜਿਸ ਦੇ ਤਿਤ ਵਿਕਾਸ ਕਾਰਜਾਂ ਲਈ ਖੁੱਲਕੇ ਗਰੰਟਾ ਜਾਰੀ ਕੀਤੀਆਂ ਜਾ ਰਹੀਆਂ ਹਨ ਸਭ ਤੋਂ ਪਹਿਲਾਂ ਤਾਂ ਮੈਂ মিডিਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਤੁਸੀਂ ਅੱਜ ਛੋਟੇ ਜਿਹੇ ਸੱਤੇ ਦੇ ਉੱਤੇ ਖੰਨਾ ਵਿਖੇ ਪਹੁੰਚੇ ਹੋ ਅੱਜ ਖੰਨੇ ਲਈ ਰੋਜ਼ ਅਸੀਂ ਖੁਸ਼ਖਬਰੀਆਂ ਦੇ ਰਹੇ ਹਾਂ ਖੰਨੇ ਦੇ ਵਿੱਚ ਨਵੇਂ-ਨਵੇਂ ਪ੍ਰੋਜੈਕਟਾਂ ਦਾ ਅਸੀਂ ਜਿਹੜਾ ਆਰੰਭ ਵੀ ਕਰ ਰਹੇ ਹਾਂ ਕੁਝ ਪ੍ਰੋਜੈਕਟ ਸਾਡੇ ਆਲਰੇਡੀ ਕੰਪਲੀਸ਼ਨ ਤੇ ਆ ਚੁੱਕੇ ਹਨ ਕੰਪਲੀਟ ਹੋਣ ਤੋਂ ਬਾਅਦ ਅਸੀਂ ਉਹਨਾਂ ਦੀ ਇਨੌਗੁਰੇਸ਼ਨ ਕਰ ਰਹੇ ਹਾਂ ਕੁਝ ਸੜਕਾਂ ਦੇ ਪ੍ਰੋਜੈਕਟ ਚੱਲ ਰਹੇ ਨੇ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ 6 ਮਹੀਨਿਆਂ ਦੇ ਵਿੱਚ ਖੰਨੇ ਦੀ ਕੋਈ ਵੀ ਇਹੀ ਦੀ ਡਵੈਲਪਮੈਂਟ ਦੇ ਕਾਰਜ ਖਾਸ ਤੌਰ ਤੇ ਜਿਵੇਂ ਸੜਕਾਂ ਦੇ ਕਾਰਜ ਨੇ ਉਹ ਸੜਕਾਂ ਹੀ ਜੀਆਂ ਕੋਈ ਵੀ ਨਹੀਂ ਹੋਣਗੀਆਂ ਖੰਨੇ ਹਲਕੀਆਂ ਜਿਹੜੀਆਂ ਬਣ ਕੇ ਤਿਆਰ ਨਹੀਂ ਹੋਣਗੀਆਂ ਸੋ ਅਸੀਂ ਉਹਦੇ ਲਈ ਦਿਨ ਰਾਤ ਲੱਗੇ ਹੋਏ ਹਾਂ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚ ਅੱਜ ਜਿਸ ਕਾਰਜ ਲਈ ਆਪਾਂ ਇਕੱਠੇ ਹੋਏ ਆ ਬੜਾ ਵੱਡਾ ਦਿਨ ਹੈ ਅੱਜ ਜਿਹੜਾ ਰਾਮਗੜੀਆ ਭਵਨ ਭਟੀਆਂ ਵਿਖੇ ਸਥਾਨ ਬਣਿਆ ਹੋਇਆ ਹੈ ਇਸ ਤੋਂ ਲੈ ਕੇ ਨਿਰੰਕਾਰੀ ਭਵਨ ਤੱਕ ਉਹ ਵੀ ਭਟੀਆਂ ਤੱਕੇ ਪੈਂਦਾ ਹੈ ਇਹ ਤਕਰੀਬਨ 1 ਕਿਲੋਮੀਟਰ ਲੰਬੀ ਲੈਂਥ ਹੈ ਇਹ 1 ਕਿਲੋਮੀਟਰ ਲੰਬੀ ਏਰੀਆ ਦੇ ਵਿੱਚ ਸੀਵਰੇਜ ਹੈ ਨਹੀਂ ਸੀਗਾ ਸੋ ਇਹ ਬਹੁਤ ਵੱਡੀ ਦਿੱਕਤ ਸੀ ਇਹਨਾਂ ਇਲਾਕਿਆਂ ਦੇ ਵਿੱਚੋਂ ਜਾਨੀ ਕਿ ਪ੍ਰੋਬਲਮ ਸੀਗੀ ਬਹੁਤ ਵੱਡੀ ਉਸ ਪ੍ਰੋਬਲਮ ਨੂੰ ਦੇਖਦੇ ਮੱਧਨਜ਼ਰ ਰੱਖਦੇ ਹੋਏ ਅੰਚਾਸਿਓਰੇ ਸੀਵਰੇਜ ਦੀ ਲਾਈਨ ਦਾ ਉਦ ਘਟਮ ਕਰਨ ਲੱਗੇ ਆ ਮੇਰੇ ਨਾਲ ਸਾਰੇ ਅਫਸਰ ਜਿਹੜੇ ਨੇ ਸਾਡੇ ਸੀਵਰੇਜ ਬੋਰਡ ਦੇ ਉਹ ਮੇਰੇ ਨਾਲ ਖੜੇ ਨੇ ਈਓ ਸਾਹਿਬ ਖੜੇ ਨੇ ਤੇ ਇਹ ਜਿਹੜੀ ਲਾਈਨ ਹੈ 400 ਐਮ ਐਮ ਦੀ 400 ਐਮ ਐਮ 400 ਐਮ ਐਮ ਦੀ ਇਹ ਜਿਹੜੀ ਇਹਦੀ ਆਈ ਡੀ ਹੈ ਇਹਨਾਂ ਡਾਇਆ ਹੈ ਇਹ ਜਿਹੜੀ ਲਾਈਨ ਪੈਣੀ ਹੈ ਇਹ ਜਿਹੜੀ ਲਾਈਨ ਆ 1 ਕਿਲੋਮੀਟਰ ਲੰਬੀ ਇਹਦੇ ਨਾਲ ਇਹ ਉੱਥੇ ਬਣੇ ਦਾ ਜਿਹੜਾ ਮੈਨ ਹੋਲ ਵੱਡਾ ਬਣਿਆ ਉਹਦੇ ਨਾਲ ਜਾ ਕੇ ਕਨੈਕਟ ਹੋ ਜਾਣਾ ਔਰ ਇਹਦੇ ਨਾਲ ਘੱਟੋ ਘੱਟ ਹਜ਼ਾਰਾਂ ਪਰਿਵਾਰਾਂ ਨੂੰ ਜਿਹੜੇ ਪਰਿਵਾਰ ਇਹਨਾਂ ਇਲਾਕਿਆਂ ਚ ਰਹਿੰਦੇ ਔਰ ਇਹਨਾਂ ਵੱਡੇ ਜਿਹੜੇ ਸਾਡੇ ਇਹ ਗੁਰੂ ਘਰ ਨੇ ਚਾਹੇ ਭਵਨ ਹੋਵੇ, ਰਾਮਗੜੀ ਭਵਨ ਹੋਵੇ ਚਾਹੇ ਨਿਰੰਕਾਰੀ ਭਵਨ ਹੋਵੇ ਇਹਨਾਂ ਨੂੰ ਵੀ ਵੱਡੀ ਰਾਹਤ ਮਿਲ ਜੂਗੀ ਤਾਂ ਜੋ ਇਹ ਜਿਹੜੀ ਜਿਹੜੀ ਰੋਜ਼ਮਰਹ ਦੀ ਇਹਨਾਂ ਨੂੰ ਸਮੱਸਿਆ ਆਉਂਦਾ ਹੱਲ ਹੋ। ਮੰਤਰੀ ਸਾਹਿਬ ਜਿਹੜੀ ਤਰਨਤਾਰਨ ਬਾਈ ਇਲੈਕਸ਼ਨ 'ਚ ਰਾਜਾ ਬੜਿੰਗ ਵੱਲੋਂ ਇੱਕ ਬੜੀ ਬਰਵਾਦਰ ਟਿੱਪਣੀ ਕੀਤੀ ਗਈ ਆ ਸਿਆਸਤ ਦੇ ਵਿੱਚ ਇਹੋ ਜਿਹੀਆਂ ਟਿੱਪਣੀਆਂ ਨੂੰ ਲੈ ਕੇ ਤੁਹਾਡਾ ਕੀ ਨਜ਼ਰੀਆ ਜੀ? ਦੇਖੋ ਖੁੱਟੀ ਸ਼ਰਮ ਦੀ ਗੱਲ ਹੈ। ਪਹਿਲੀ ਗੱਲ ਮੈਂ ਗੁਰੂ ਘਰ ਦੇ ਬਾਹਰ ਖੜਾ ਹਾਂ। ਕਦੇ ਜ਼ਿੰਦਗੀ 'ਚ ਕਿਸੇ ਦੇ ਰੰਗ ਨੂੰ ਲੈ ਕੇ ਕਿਸੇ ਦੀ ਜਾਤ ਨੂੰ ਲੈ ਕੇ ਕਿਸੇ ਦੇ ਕਿੱਤੇ ਨੂੰ ਲੈ ਕੇ ਕਦੇ ਜ਼ਿੰਦਗੀ 'ਚ ਟਿੱਪਣੀ ਨਹੀਂ ਕਰਨੀ ਜੇਕਰ ਤੁਸੀਂ ਇਸ ਗੱਲ ਨੂੰ ਲੈ ਕੇ ਟਿੱਪਣੀ ਕਰਦੇ ਹੋ ਤਾਂ ਤੁਹਾਡੇ ਤੋਂ ਵੱਡਾ ਮਹਾ ਮੂਰਖ ਤੇ ਮਹਾ ਗਿਆਨੀ ਬੰਦਾ ਕੋਈ ਨਹੀਂ ਰਾਜਾ ਵੜਿੰਗ ਨੇ ਆਪਣੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ ਔਰ ਜੋ ਗੱਲਾਂ ਕੱਲ ਉਹਨਾਂ ਨੇ ਕਹੀਆਂ ਰੰਗ ਨੂੰ ਲੈ ਕੇ ਟਿੱਪਣੀ ਕੀਤੀ ਹੈ ਉਹਨਾਂ ਦੇ ਕਿੱਤੇ ਨੂੰ ਲੈ ਕੇ ਟਿੱਪਣੀ ਕੀਤੀ ਹੈ ਉਹਨਾਂ ਦੀ ਜਾਤੀ ਨੂੰ ਲੈ ਕੇ ਟਿੱਪਣੀ ਕੀਤੀ ਹੈ ਔਰ ਕੀ ਦੱਸਣਾ ਚਾਹੁੰਦੇ ਨੇ ਉਹ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ ਸੋ ਇਹ ਗੱਲ ਦੇ ਨਾਲ ਸਾਰੇ ਸਮਾਜ ਨੂੰ ਬੜੀ ਠੇਸ ਪਹੁੰਚੀ ਹੈ ਮੈਨੂੰ ਲੱਗਦਾ ਐਸੇ ਲੀਡਰਾਂ ਦਾ ਬਾਈਕਾਟ ਕਰਨਾ ਚਾਹੀਦਾ ਥੈਂਕ ਯੂ